ਲੈ ਵੀ ਸੱਜਣੋ, ਗੁਰਦਾਸਪੁਰ ਏਰੀਏ ਦੇ ਵਿੱਚ ਮਾਝੇ ਵਾਲੇ ਪੂਰਾ ਤਿਆਂ ਭਾਈ ਆਉਂਦੇ ਆ, ਸਿਰਾ ਕਰਾਈ ਆਉਂਦੇ ਆ। ਆ ਨਵਾਂ ਘੋੜਾ ਇੱਕ ਹੋਰ ਲੈ ਆਏ, ਪਹਿਲੀ ਵਾਰਾਂ ਤੁਹਾਡੀ ਕਚਹਿਰੀ 'ਚ ਲਾਂਚ ਕਰਤਾ ਅੱਜ, ਤੇ ਵੀਰਾਂ ਨੇ ਨਾਂ ਰੱਖਿਆ ਬਾਗੀ। ਬਾਕੀ ਸਾਰੀ ਗੱਲਬਾਤ ਤੁਹਾਨੂੰ ਦੱਸਦਾ, ਘੋੜੇ ਬਾਰੇ ਵੀ ਦੱਸਦਾ, ਇਹਦੀ ਖਾਨਦਾਨੀ ਬਾਰੇ ਵੀ ਦੱਸਦਾ, ਪਰ ਇੱਕ ਗੱਲ ਭਰਾਵਾਂ ਨੂੰ ਦੇਖ ਕੇ ਮੇਰੇ ਦਿਮਾਗ 'ਚ ਆਉਂਦੀ ਹੈ ਕਿ ਇੱਕ ਸਿਆਣੇ ਗੱਲ ਕਹਿੰਦੇ ਹੁੰਦੇ ਆ ਕਿ ਦੁਨੀਆ ਦੀ ਹਰ ਚੀਜ਼ ਠੋਕਰ ਲੱਗਿਆਂ ਟੁੱਟ ਸਕਦੀ ਹੈ, ਦੁਨੀਆ ਦੀ ਹਰ ਚੀਜ਼ ਠੋਕਰ ਲੱਗਿਆਂ ਟੁੱਟ ਸਕਦੀ ਹੈ, ਪਰ ਸਿਰਫ ਇੱਕ ਕਾਮਯਾਬੀ ਹੈ ਜੋ ਠੋਕਰਾਂ ਲੱਗਣ ਨਾਲ ਹੋਰ ਮਜ਼ਬੂਤ ਹੁੰਦੀ ਹੈ। ਤੇ ਭਰਾ ਅੱਜ ਕਾਮਯਾਬ ਹੋਏ ਬੈਠੇ ਨੇ, ਪਰ ਸਟਰਗਲ ਵੀ ਬਹੁਤ ਕੀਤਾ ਹੈ, ਮਿਹਨਤ ਵੀ ਬਹੁਤ ਕੀਤੀ ਹੈ, ਇਨਵੈਸਟਮੈਂਟ ਕੀਤੀ ਹੈ, ਤੇ ਅੱਜ ਪ੍ਰਮਾਤਮਾ ਨੇ ਸੋਹਣਾ ਨਗੀਨਾ ਇਹਨਾਂ ਦੇ ਵਿਹੜੇ ਦਾ ਸ਼ਿੰਗਾਰ ਬਣਾਇਆ। ਬਾਕੀ ਘੋੜੇ ਦੀ ਲੈਂਥ ਬਹੁਤ ਹੈ, ਘੋੜੇ ਦੀ ਕੰਨ ਕਨੌਤੀ ਤੁਸੀਂ ਸ਼ੁਰੂ 'ਚ ਹੀ ਦੇਖ ਲਈ ਹੈ, ਘੋੜੇ ਦੀ ਅੱਖ, ਘੋੜੇ ਦਾ ਗੁਲਾਬੀ ਪੁਣਾ, ਪਿੱਠ ਪੁੜਾ, ਕਿਸੇ ਗੱਲੋਂ ਵੀ ਘੋੜਾ ਮਾਰ ਨਹੀਂ ਖਾਂਦਾ। ਨਵੀਂ ਉਮਰ ਦਾ ਵਛੇਰਾ ਹੈ, ਅਜੇ ਬਹੁਤ ਘੱਟ ਉਮਰ ਹੈ, ਬਹੁਤ ਸੋਹਣੀ ਹਾਈਟ ਕਰੀ ਖੜਾ ਹੈ। ਬਾਕੀ ਨਾਂ ਰੱਖਿਆ ਵੀਰ ਹੋਣਾ ਨੇ ਬਾਗੀ। ਦੇਵਸ਼ਾਨ ਘੋੜੇ ਦਾ ਪੁੱਤ ਹੈ ਜੀ ਨੁਕਰੇ ਦਾ, ਰਾਜੂ ਡੋਡਾਂ ਵਾਲੇ ਦਾ ਪੋਤਰਾ ਹੈ ਸੱਜਣੋ। ਤੇ ਮਾਂ ਵਾਲੇ ਪਾਸਿਓਂ ਪੈਟਾਗਰੀ ਦੀ ਗੱਲ ਕਰਾਂ ਤੇ ਮਾਂ ਹੈਗੀ ਆ ਸਮੁੰਦਰ ਘੋੜੇ ਦੀ ਫੱਟੀ ਵਾਲੀ 64 ਇੰਚ ਨੁਕਰੀ ਘੋੜੀ, ਯਾਨੀ ਕਿ ਏਡੀ ਵੱਡੀ ਘੋੜੀ ਦਾ ਪੁੱਤ ਹੈ। ਬਾਕੀ ਅਜੇ ਤਾਂ ਕੁਝ ਕਹਿ ਦਈਏ ਵੀ ਨਵਾਂ ਨਵਾਂ ਉਮਰ 'ਚ ਪੈਰ ਧਰਾਵਾ ਕੀਤਾ, ਬਾਕੀਆਂ ਕਿੰਨੀ ਉਮਰ ਐਗਜ਼ੈਕਟ ਹੈ, ਕਿੰਨੇ ਮਹੀਨੇ ਉਮਰ ਹੈ, ਕਿੰਨੀ ਹਾਈਟ ਹੈ, ਇਹ ਆਪਾਂ ਭਰਾਵਾਂ ਤੋਂ ਵੀਡੀਓ 'ਚ ਪੁੱਛਣਾ ਹੈ। ਤੇ ਇੱਕ ਭਰਾਵਾਂ ਨੇ ਸਪੈਸ਼ਲ thank you ਕਹਿਣ ਲਈ ਕਿਹਾ, ਸਾਡਾ ਭਰਾ ਹੈ ਯੂ ਠਾਕਰ ਪਠਾਨਕੋਟ ਤੋਂ, ਤੇ ਨਾਲ ਹੈ ਬਾਈ ਅਭਿਸ਼ੇਕ ਸ਼ਰਮਾ, ਬਾਈ ਬੰਟੀ ਕਾਨੂਆਣ, ਮਨੋਹਰ ਮਕੇਰੀਆਂ, ਬਿੱਟੂ ਦੀਨਾ ਨਗਰ ਤੇ ਬਾਈ ਸੰਨਤ। ਇਹਨਾਂ ਭਰਾਵਾਂ ਦਾ thank you ਕਿਹਾ ਹੈ ਵੀਰ ਨੇ। ਸੋ ਇਹਨਾਂ ਭਰਾਵਾਂ ਨੂੰ ਵੀ ਵਧਾਈ ਹੈ ਜਿਹੜੇ ਔਖੇ ਟਾਈਮ ਤੇ ਮੋਢੇ ਨਾਲ ਮੋਢਾ ਨਾਲ ਜੋੜ ਕੇ ਖੜਦੇ ਆ। ਤੇ ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ ਸੀ ਆਪਣੀ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਸੋਹਣੇ ਕਮੈਂਟ ਕੀਤੇ, ਉਹਨਾਂ ਵੀਰਾਂ ਚੋਂ ਕੁਝ ਵੀਰਾਂ ਦੇ ਨਾਮ ਨੇ ਗੁਰਪ੍ਰੀਤ ਸੰਧੂ, ਅਮਨ ਦੋਗਾ, ਬਚਨ ਸਿੰਘ, ਕੁਲਦੀਪ ਕੁਮਾਰ, ਪਾਕ ਓਰੀਐਂਟਲ ਹਾਰਸ ਫਾਰਮ, ਰਕੇਸ਼ ਪਾਂਡੇ, ਗੁਰਮੀਤ ਬੋਬੀ, ਜਸਪਾਲ ਸਮਰਾ, ਬੇਅੰਤ ਬਦੇਸ਼ਾ, ਅਮਨ ਸਿੰਘ, ਐਰੀ ਸਿੰਘ, ਪਰਮਜੀਤ ਸਿੰਘ, ਸਤਵੀਰ ਫੰਟੂ, ਬਾਗੀ ਖਾਨ, ਹਰਮੀਤ ਭੁੱਲਰ, ਗੁਰਲਾਬ ਸਿੰਘ ਖਾਲਸਾ। ਆਜੋ ਕਰਦੇ ਆ ਗੱਲ, ਮਿਲਦੇ ਆ ਭਰਾਵਾਂ ਨੂੰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aamtonkhaaschannel ਦੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰੀ ਤੋਂ ਫੇਰ ਮੈਂ ਸੁਖ ਸੰਧੂ ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੀ ਸੱਜਣਾ ਮਿੱਤਰਾਂ ਦਾ, ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਜਿਹੜੇ ਦੋਸਤ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਸਟਾਰਟਿੰਗ ਦੇ ਵਿੱਚ ਬਹੁਤ ਹੀ ਬਾਕਮਾਲ ਬਸ਼ੇਰਾ ਤੁਹਾਨੂੰ ਮੈਂ ਵਿਖਾ ਕੇ ਹਟਿਆ। ਗੁਰਦਾਸਪੁਰ ਵਾਲਿਆਂ ਲਈ ਇੱਕ ਖੁਸ਼ਖਬਰੀ ਹੈ।
ਐ ਕਹਿ ਲਈਏ ਵੀ ਮਾਝੇ ਵਾਲਿਆਂ ਲਈ ਇੱਕ ਹੋਰ ਬੜੀ ਵੱਡੀ ਖੁਸ਼ਖਬਰੀ ਹੈ ਵੀ ਸਾਡੇ ਭਰਾਵਾਂ ਨੇ ਬਾਈ ਜੇਪੀ ਤੇ ਇੱਧਰ ਵੀਰ ਮੇਰੇ ਨਾਲ ਬੈਠਾ ਬਾਈ ਪਿੰਕਾ ਧਾਲੀਵਾਲ, ਇਹਨਾਂ ਨੇ ਰਲ ਕੇ ਤੇ ਇੱਕ ਵਛੇਰਾ ਮੰਨ ਲਓ ਲਿਆਂਦਾ ਤੁਹਾਡੀ ਕਚਹਿਰੀ 'ਚ, ਤਾਜ਼ਾ ਤਾਜ਼ਾ ਅੱਜ ਲਾਂਚ ਕੀਤਾ। ਚੜ੍ਹਦੀ ਉਮਰ ਦਾ ਕਹਿ ਦਈਏ ਵੀ ਕਿੱਦਾਂ ਆਪਾਂ ਹੱਸਦੇ ਹੁੰਨੇ ਆ ਕਿ ਚੋਬਰ ਦੀ ਹਜੇ ਤਾਂ ਮੁੱਛ ਹੀ ਫੁੱਟਦੀ ਹੈ, ਜਵਾਨੀ 'ਚ ਪੈਰ ਧਰਾਵਾ ਚੋਬਰ ਨੇ ਕੀਤਾ ਹੀ ਹੈ। ਤੇ ਜਿਉਂ ਵਛੇਰੇ ਆਏ ਨੂੰ ਹਜੇ ਕਹਿੰਦੇ ਆ ਵੀ 15-20 ਦਿਨ ਹੀ ਹੋਏ ਆ ਆਏ ਨੂੰ, ਤੇ ਤਕਰੀਬਨ 10-12 ਘੋੜੀਆਂ ਵੀ ਕ੍ਰਾਸ ਕਰਤੀਆਂ, ਯਾਨੀ ਕਿ ਫੁੱਲ ਹੱਥਾਂ ਤੇ ਚੱਕਿਆ ਭਰਾਵਾਂ ਨੇ। ਤੇ ਵੱਡੀ ਲਾਈਨ ਹੈ, ਡਿਫਰੈਂਟ ਲਾਈਨ ਦਾ ਵਛੇਰਾ ਹੈ, ਮਾਂ ਵਾਲੇ ਪਾਸਿਓਂ ਵੀ ਵੱਡਾ ਖਾਨਦਾਨ ਹੈ ਤੇ ਬਾਪ ਵਾਲੇ ਪਾਸਿਓਂ ਵੀ ਕਿਸੇ ਗੱਲੋਂ ਹੱਥ ਨਹੀਂ ਧਰਾਉਂਦਾ। ਆਪਾਂ ਉਹ ਵਛੇਰਾ ਤੁਹਾਡੀ ਕਚਹਿਰੀ 'ਚ ਰੱਖਣਾ, ਭਰਾਵਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ, ਇਹਨਾਂ ਦੇ ਵਿਚਾਰ ਸੁਣਨੇ ਆ, ਕੀ ਕਰਨਾ ਚਾਹੁੰਦੇ ਆ, ਕਿੱਦਾਂ ਦੀ ਬਰੀਡਿੰਗ ਕਰਨੀ ਹੈ, ਕੀ ਹਿਸਾਬ ਕਿਤਾਬ ਹੈ। ਆਪਾਂ ਬੈਠੇ ਆ ਜੀ ਪਿੰਡ ਹੈ ਬਾਈਆਂ ਦਾ ਬਹਾਦਰ ਨੌਸ਼ਹਿਰਾ ਤੇ ਜ਼ਿਲ੍ਹਾ ਪੈ ਜਾਂਦਾ ਭਰਾਵਾਂ ਨੂੰ ਗੁਰਦਾਸਪੁਰ। ਪਹਿਲਾਂ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ। ਇੱਧਰ ਮੇਰੇ ਨਾਲ ਬੈਠੇ ਨੇ ਬਾਈ ਬਿਕਰਮਜੀਤ ਸਿੰਘ ਆਪਣੇ ਫੌਜੀ ਸਾਹਿਬ, ਇੱਧਰ ਬੈਠਾ ਹੈ ਬਾਈ ਪਿੰਕਾ ਧਾਲੀਵਾਲ ਤੇ ਨਾਲ ਭਰਾ ਬੈਠਾ ਹੈ ਜੇਪੀ, ਤੇ ਉਧਰ ਜਿਹੜੇ ਸਰਦਾਰ ਸਾਹਿਬ ਬੈਠੇ ਨੇ ਬਾਈ ਦੇ ਨਾਲ ਲਾਲ ਟੀ-ਸ਼ਰਟ ਦੇ ਵਿੱਚ ਤੇ ਨੀਲੀ ਚੋਬਰ ਨਾਲ ਮੁੰਡੇ ਖੁੰਡੇ ਬਣੇ ਬੈਠੇ ਨੇ ਆਪਣੇ ਭਲਵਾਨ ਜੀ, ਬੱਚੀ ਵਿੰਡੀਏ ਭਲਵਾਨ ਸਰਦਾਰ ਗੁਲਚਾਰ ਸਿੰਘ ਜੀ। ਉਹਨਾਂ ਦੇ ਨਾਲ ਭਲਵਾਨ ਜੀ ਦੇ ਬੈਠੇ ਨੇ ਸਰਦਾਰ ਸੁਖਦੇਵ ਸਿੰਘ ਮੋਦੇ, ਤੇ ਨਾਲ ਆਪਣਾ ਪਰਲੇ ਪਾਸੇ ਵੀਰ ਬੈਠਾ ਆਕਾਸ਼, ਤੇ ਮਗਰ ਭਰਾਵਾਂ ਦੀਆਂ ਜੋੜੀਆਂ ਬੈਠੀਆਂ ਨੇ ਜਿਹੜੇ ਹਰ ਟਾਈਮ ਬਾਈ ਜੇਪੀ ਤੇ ਬਾਈ ਪਿੰਕੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ। ਪਹਿਲਾਂ ਸਾਰਿਆਂ ਦਾ ਕਰਦੇ ਆ ਸਵਾਗਤ। ਵੀਡੀਓ ਸਾਰੀ ਦੇਖਿਓ, ਵੀਡੀਓ ਇੰਟਰਸਟਿਡ ਹੋਣ ਵਾਲੀ ਆ, ਸਾਰੀਆਂ ਗੱਲਾਂ ਬਾਤਾਂ ਕਰਨੀਆਂ, ਕਿੰਨੀ ਫੀਸ ਲੈਣਗੇ, ਕੀ ਸੇਵਾ ਦੇਣਗੇ, ਸਾਰੀਆਂ ਗੱਲਾਂ ਬਾਤਾਂ ਕਰਦੇ ਆ ਬਾਈ। ਸਾਰਿਆਂ ਭਰਾਵਾਂ ਦਾ ਪਹਿਲਾਂ ਫੌਜੀ ਸਾਹਿਬ ਸਾਰਿਆਂ ਦਾ ਬਾਈ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕਾਇਮ ਆ ਪਿੰਕੇ ਬਾਈ?
ਵਧੀਆ ਵਧੀਆ,
ਓਕੇ ਰਿਪੋਰਟਾਂ, ਮੁੱਛ ਖੜੀ ਐ। ਹੁਣ ਨਵਾਂ ਵਛੇਰਾ ਆ ਗਿਆ। ਪਹਿਲਾਂ ਤੇ ਬਾਈ ਮੁਬਾਰਕਾਂ ਸਾਰੇ ਭਰਾਵਾਂ ਨੂੰ, ਵਛੇਰਾ ਬਹੁਤ ਚੰਗਾ ਹੈ, ਵਛੇਰਾ ਕਿਸੇ ਗੱਲੋਂ ਜੱਕਦਾ ਨਹੀਂ। ਬਾਕੀ ਪੁਰਾਣੇ ਮੁੱਢ ਬੈਠੇ ਆ, ਪੁਰਾਣੇ ਖੁੰਡ ਬੈਠੇ ਆ, ਆਪਾਂ ਇਹਨਾਂ ਤੋਂ ਵੀ ਪੁੱਛਾਂਗੇ ਵੀ ਭਾਈ ਇਹਨਾਂ ਇਹ ਕਿਹੜੀ ਨਿਗਾਹ ਨਾਲ ਦੇਖਦੇ ਆ। ਪਹਿਲਾਂ ਆਪਾਂ ਥੋੜਾ ਜਿਹਾ ਜਿਹੜਾ ਪਿਛਲੀ ਵੀਡੀਓ ਆਪਾਂ ਕੀਤੀ ਸੀਗੀ ਇੱਕ ਘੋੜੇ ਦੀ, ਉਹ ਵੀ ਨੁਕਰਾ ਸੀ।
ਹਾਂਜੀ ਹਾਂਜੀ।
ਉਹ ਘੋੜਾ ਦੇਤਾ ਕਿ ਜਾਂ ਹੋਰ ਫਾਰਮ ਤੇ ਆ, ਉਹਦੇ ਬਾਰੇ ਭਰਾਵਾਂ ਨੂੰ ਦੱਸ ਦਈਏ ਥੋੜਾ।
ਉਹ ਭਾਜੀ ਦੇਤਾ ਜੀ।
ਅੱਛਾ ਦੇਤਾ ਜੀ, ਉਹ ਕਿਵੇਂ?
ਉਹ ਭਾਜੀ ਸਾਨੂੰ ਚੰਗੇ ਪੈਸੇ ਮਿਲੇ ਤਾਂ ਆਪਾਂ ਦੇਤਾ।
ਅੱਛਾ ਪੈਸੇ ਚੰਗੇ ਵਧੀਆ।
ਸੇਲ ਪਰਚੇਜ ਦਾ ਕੰਮ ਵੀ ਕਰਦੇ।
ਅੱਛਾ ਸੇਲ ਪਰਚੇਜ ਦਾ ਵੀ ਕਰਦੇ ਹੋ ਨਾਲ?
ਹਾਂਜੀ ਭਾਜੀ।
ਵਾਹ ਜੀ ਵਾਹ। ਅੱਛਾ ਇਹ ਹੁਣ ਲਿਆਂਦੇ ਨੂੰ ਜਿਵੇਂ ਮੈਂ ਦੱਸਿਆ 15-20 ਦਿਨ ਹੋ ਗਏ।
ਹਾਂਜੀ।
ਮੰਡੀ ਕਹਿੰਦੇ ਵੀ ਪਹਿਲੀ ਵਿਸਾਖੀ ਵਾਲੀ ਇਹਨੂੰ ਦਿਖਾਤੀ, ਕਿਵੇਂ ਦਾ ਰਿਸਪੌਂਸ ਰਿਹਾ ਮੰਡੀ ਤੇ?
ਹਾਂਜੀ ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਉੱਥੇ ਵੀ ਮੰਨ ਲਓ ਘੋੜੀਆਂ ਘਾੜੀਆਂ ਕ੍ਰਾਸ ਹੋਈਆਂ ਕਿ ਕਿਵੇਂ?
ਹਾਂਜੀ ਭਾਜੀ, ਉੱਥੇ ਇੱਕੋ ਦਿਨ ਰਿਹਾ ਉੱਥੇ, ਘੋੜੀ ਮੇਟ ਕਰਾਈ ਸੀ।
ਹਾਂ ਹਾਂ,
ਉਸੇ ਦਿਨ ਵੀ ਘੋੜੀ ਆਈ ਸੀ, ਪਰ ਆਪਾਂ ਘੋੜਾ ਉੱਥੇ ਹੈ ਨਹੀਂ, ਘੋੜਾ ਲੈਣ ਦਾ।
ਅੱਛਾ ਜੀ।
ਹਾਂਜੀ
ਤੇ ਹੁਣ ਟੋਟਲ ਮੰਨ ਲਓ ਵੀ ਜਿੱਦਣ ਦਾ ਆਇਆ ਬਾਈ ਮੈਨੂੰ ਪਿੰਕਾ ਵੀ ਦੱਸਦਾ ਵੀ 10-12 ਘੋੜੀਆਂ ਤੇ ਛੱਡਤਾ, ਵਧੀਆ ਰਿਸਪੌਂਸ ਆਇਆ ਇਹਦਾ ਮਤਲਬ।
ਹਾਂਜੀ ਭਾਈ, 10-12 ਘੋੜੀ। ਬਹੁਤ ਵਧੀਆ ਭਾਈ, ਬਹੁਤ ਵਧੀਆ। ਹੁਣ ਵੀ ਭਾਈ ਦੋ ਘੋੜੀਆਂ ਖੜੀਆਂ ਮੇਟ ਹੋਣ ਵਾਸਤੇ।
ਹਾਂ ਅੱਛਾ ਹੁਣ ਵੀ ਖੜੀਆਂ ਆਹ ਭਰਾ ਦੇ ਘਰੇ ਘੋੜੀਆਂ ਮਿਲਣ ਆਈਆਂ।
ਹਾਂਜੀ।
ਇਹ ਕਿਹੜੇ ਕਿਹੜੇ ਪਿੰਡੋਂ ਆਈਆਂ ਜੀ?
ਇੱਕ ਜੀ ਦੀਨਾਨਗਰ ਤੋਂ ਆਈ ਹੈ, ਇੱਕ ਵਾਂਖੇ ਤੋਂ ਆਈ ਹੈ।
ਇੱਕ ਦੀਨਾ ਨਗਰ ਤੋਂ, ਇੱਕ ਬੰਕੇ ਤੋਂ।
ਹਾਂਜੀ।
ਦੀਨਾ ਨਗਰ ਕਿਹੜੇ ਜ਼ਿਲ੍ਹੇ ਜੀ?
ਇਹ ਗੁਰਦਾਸਪੁਰ ਚ।
ਅੱਛਾ ਗੁਰਦਾਸਪੁਰ ਹੀ ਹੈ, ਤੁਹਾਡੇ ਲਾਗੇ ਹੀ ਹੈ।
ਗੁਰਦਾਸਪੁਰ। ਹਾਂਜੀ ਹਾਂਜੀ।
ਤੇ ਦੂਜੀ?
ਦੂਜੀ ਜੋਗਰਾ ਤੋਂ।
ਠੀਕ ਹੈ, ਠੀਕ ਹੈ ਬਾਈ। ਅੱਛਾ ਬਾਈ, ਪਹਿਲਾਂ ਆਪਾਂ ਲਾਈਨ ਬਾਰੇ ਜਾਣਕਾਰੀ ਭਰਾਵਾਂ ਨੂੰ ਦੇ ਦਈਏ ਵੀ ਕਿਹੜੀ ਲਾਈਨ ਦਾ ਘੋੜਾ ਹੈ, ਕਿਹੜਾ ਬਾਪ ਹੈ ਤੇ ਦਾਦਾ ਕਿਹੜਾ ਹੈ?
ਇਹਦਾ ਦਾਦਾ ਜੀ ਰਾਜੂ ਡੋਡਾਂ ਵਾਲਾ।
ਹਾਂ।
ਆਪ ਇਹ ਬੱਚਾ ਦੇਵਸ਼ਾਨ ਦਾ।
ਦੇਵਸ਼ਾਨ ਦਾ।
ਹਾਂਜੀ।
ਵਾਹ ਜੀ ਵਾਹ, ਦੋਵੇਂ ਡਿਫਰੈਂਟ ਬਹੁਤ ਤਗੜੀ ਕਹਿ ਦਈਏ ਵੀ ਦੋਵਾਂ ਦੇ ਚੰਗੇ ਨਾ।
ਹਾਂਜੀ ਹਾਂਜੀ।
ਹਾਂ, ਅੱਛਾ ਮਾਂ ਵਾਲੇ ਪਾਸੇ ਜਾਈਏ ਤਾਂ?
ਮਾਂ ਵਾਲੇ ਬੰਨੇ ਜੀ ਸਮੁੰਦਰ ਦੀ ਬੱਚੀ ਮਾਂ ਦੀ।
ਵਾਹ ਜੀ ਵਾਹ। ਅੱਛਾ ਮਾਂ ਇਹਦੀ ਕਿੰਨੀ ਹਾਈਟ ਆ ਪਿੰਕੇ ਬਾਈ?
64 ਇੰਚ ਹਾਈਟ ਹੈ ਫੱਟੀ ਹਾਂਜੀ ਹਾਂਜੀ, ਬਹੁਤ ਚੰਗੀ।
ਮਾਂ ਦੀ?
ਸਿਮਰਨ ਬਾਈ ਦੇ ਘਰੇ ਹੀ ਖੜੀ ਹੈ, ਦੇਵਸ਼ਾਨ ਵਾਲੇ ਘੋੜੇ ਵਾਲੇ ਜਿਹੜੇ ਨਾ ਉਹਨਾਂ ਦੇ ਘਰੇ ਹੀ ਖੜੀ ਹੈ ਮਾਂ ਇਹਦੀ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਉਹ ਪਾਸਿਓਂ ਵੀ ਚਿੱਬ ਕੱਢ ਗਿਆ ਹੈ।
ਪੂਰੀ ਪੂਰੀ ਵਧੀਆ ਲਾਈਨ।
ਜੇ ਰਿਜ਼ਲਟ ਆਊਗਾ ਤੇ ਰਿਜ਼ਲਟ ਵੀ ਕਹਿ ਦਈਏ ਵੀ ਧਾਕੜੀ 100% ਆਉਣ ਦੀ ਸੰਭਾਵਨਾ ਹੈ ਨਾ?
ਬਿਲਕੁਲ ਜੀ, ਬਿਲਕੁਲ।
ਕਨਫਰਮ ਹੈ, ਕਿਉਂਕਿ ਦਾਦੇ ਵਾਲੇ ਪਾਸੇ ਚੱਲ ਜੀਏ ਉਹਦਾ ਵੀ ਧਾਕੜ ਸਮੇਲ ਆ ਤੇ ਨਾਨੇ ਨੇ ਤੇ ਆਪਣਾ ਆਪ ਉਹਨੇ ਵੀ ਦਾਦੇ ਵਾਂਗੂ ਸਾਬਤ ਕੀਤਾ ਸਮੁੰਦਰ ਨੇ, ਹਨਾ? ਤੇ ਸਮੁੰਦਰ ਦੀ ਗਾਂ ਜਿਹੜੀ ਧੀ ਉਹ ਇਹਦੀ ਮਾਂ ਹੈ, 64 ਇੰਚ ਦੀ ਨੁਕਰੀ ਘੋੜੀ ਸੱਜਣੋ। ਤੇ ਅੱਛਾ ਬਾਈ, ਕੀ ਵੇਖ ਕੇ ਲਿਆ, ਕਿਹੜੀਆਂ ਬਰੀਕੀਆਂ ਨੇ ਆਕਰਸ਼ਿਤ ਕੀਤਾ, ਕੀ ਪਿੰਕੇ ਨੂੰ ਤੇ ਕੀ ਤਾਂ ਜੇਪੀ ਨੂੰ ਲੱਗਿਆ ਵੀ ਯਾਰ ਇਹ ਘੋੜਾ ਖੜਨਾ, ਇਹੋ ਖੜਨਾ?
ਸਾਰਾ ਕੁਝ ਹੀ ਚੰਗਾ ਵੀਰ ਜੀ, ਮੂੰਹ ਮਾਰੀਆਂ ਬਰੀਕੀਆਂ, ਕੰਨਾਂ ਕੁੰਨਾਂ ਤੋਂ ਵੇਖੋ ਕਿੱਡਾ ਸ਼ੌਕੀਨ ਆ। ਠੀਕ ਹੈ ਜੀ, ਇੱਕ ਏਜ ਬਹੁਤ ਛੋਟੀ ਹੈ, 24 ਮਹੀਨੇ ਕੋਈ 17 18 24 ਮਹੀਨੇ 17 18 ਦਿਨ ਦਾ ਹੋਇਆ ਜੀ।
ਮਹੀਨਿਆਂ ਦਾ ਹੈ। ਹਾਏ ਤੇ ਬਸ਼ੇਰ ਜਮਾ ਫਿਰ ਤਾਂ ਮੈਂ ਸਹੀ, ਮੇਰੀ ਕੁੰਡੀ ਸਹੀ ਲੱਗੀ ਫਿਰ ਵੀ ਜਮਾ ਹੀ ਉਮਰ ਚੜ੍ਹਦੀ ਚ ਹੈ ਨਾ।
ਚੜ੍ਹਦੀ ਚੜ੍ਹਦੀ ਮੁੱਛ ਫੁੱਟਦੀ ਜੀ ਪੂਰੀ।
ਜੀ।
24 ਮਹੀਨੇ 17 18 ਦਿਨ ਦਾ ਹੋਇਆ ਜੀ।
ਹਾਂ।
20 ਦਿਨ ਦੇ ਲੱਗ ਛੱਗੇ ਹੋਊ ਇੱਥੇ ਕਿਤੇ ਏਜ ਆ ਜੀ।
ਤੇ ਪਿੱਠ ਪੁੜਾ ਜੇ ਮਣੀਏ ਦੀ ਗੱਲ ਕਰਾਂ, ਧੌਣ ਵੀ ਤੋਂ ਲੰਮੀ ਹੈ ਹਨਾ, ਧੌਣ ਵਾਹਵਾ ਲੰਮੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਘੋੜੇ ਦੀ ਖੜਨੀ ਚ ਉਹ ਚੀਜ਼ ਝਾਤੀਆਂ ਮਾਰਦੀ ਖਾਨਦਾਨੀ ਵਾਲੀ ਹਨਾ।
ਪੂਰੀ।
ਬਾਕੀ ਹੋਰ ਤੁਹਾਨੂੰ ਕੀ ਲੱਗਿਆ?
ਬਾਕੀ ਲਾਈਨਾਂ ਦੋਨੇ ਬੰਨੇ ਚੰਗੀਆਂ ਜੀ। ਠੀਕ ਹੈ। ਬਾਕੀ ਸਭ ਤੋਂ ਵੱਡੀ ਜਿਹੜੀ ਗੱਲ ਅਸੀਂ ਜ਼ਰੂਰੀ ਵੇਖ ਕੇ ਲਿਆ ਵੀ ਜ਼ਿਆਦਾ ਸਮੁੰਦਰ ਦੀ ਲਾਈਨ ਤੇ ਰੌਲੀ ਵਾਲੇ ਦੀ ਲਾਈਨ ਚੱਲੀ ਜਾਂਦੀ, ਜਿਹਦੇ ਕਰਕੇ ਸਾਨੂੰ ਥੋੜੀ ਤੰਗੀ ਆਉਂਦੀ ਸੀ, ਘੋੜੀਆਂ ਬਾਹਰ ਖੜ ਕੇ ਮਿਲਾਉਣੀਆਂ ਪੈਂਦੀਆਂ ਸੀ। ਠੀਕ ਹੈ ਜੀ, ਮਾਲਵੇ ਜਾਣਾ ਪੈਂਦਾ ਹੈ, ਉਧਰ ਮੁਕਤਸਰ ਵਾਲੀ ਸਾਈਡ ਨੂੰ ਪਹੁੰਚਣਾ ਪੈਂਦਾ ਹੈ। ਠੀਕ ਹੈ, ਹੁਣ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ, ਕਿਉਂ ਆਪਣੇ ਕੋਲ ਡਿਫਰੈਂਟ ਲਾਈਨ ਆ। ਠੀਕ ਆ, ਤੇ ਚਾਰ ਚਫੇਰੋਂ ਚੰਗਾ। ਫੱਟੀ ਵਾਲੀ ਇਸ ਟਾਈਮ 64 ਇੰਚ ਹਾਈਟ ਕਰਕੇ ਖੜਾ।
ਫੱਟੀ ਵਾਲੀ 64 ਇੰਚ ਹਾਈਟ ਹੈ। ਵਾਹ ਜੀ ਵਾਹ। ਬਾਕੀ ਘੋੜਾ ਨਾ ਹਜੇ ਤਾਂ ਬਾਈ ਕਹਿ ਦਈਏ ਵੀ ਭਰਨਾ ਹੈ, ਘੋੜੇ ਨੇ ਹਜੇ ਦਿਖਾਉਣਾ ਹੈ, 1 ਸਾਲ 1.5 ਸਾਲ ਤੱਕ ਤੁਹਾਨੂੰ ਆਪਣਾ ਆਪ ਹਜੇ ਵਿਖਾਊਗਾ। ਹਜੇ ਤਾਂ ਕਹਿ ਦਈਏ ਵੀ ਜਵਾਕਾਂ ਚ ਆਉਂਦਾ ਹੈ ਹਜੇ ਤਾਂ, ਹਨਾ? ਵੀ ਇਦਾਂ ਆਪਾਂ 15 16 ਸਾਲਾਂ ਚ ਆਪਣਾ ਨਹੀਂ ਨਾ ਪੈਰ ਥੱਲੇ ਲੱਗਦਾ ਹੁੰਦਾ ਤੇ ਹੁਣ ਹਜੇ ਇਹਦਾ ਵੀ ਨਹੀਂ ਲੱਗਦਾ, ਹਨਾ?
ਹਾਂਜੀ, ਹਾਂਜੀ।
ਜੀ। ਅੱਛਾ ਭਲਵਾਨ ਜੀ, ਤੁਸੀਂ ਕੀ ਦੇਖਦੇ ਹੋ ਘੋੜੇ ਦੇ ਵਿੱਚ? ਤੁਸੀਂ ਵੀ ਝਾਤ ਮਾਰੀ ਆਣ ਕੇ।
ਹਾਂ, ਮੈਨੂੰ ਤਾਂ ਨਾ ਐਰਕੀ ਬੜੀ ਖੁਸ਼ੀ ਹੋਈ ਆ।
ਹਾਂ।
ਜਦੋਂ ਇਹ ਲੈ ਆਏ ਨੇ ਤੇ ਮੈਨੂੰ ਇਲਾਕੇ, ਸਾਡੇ ਇਲਾਕੇ ਨੇ ਪੁੱਛਿਆ ਵੀ ਭਲਵਾਨ, ਜਿਹੜਾ ਤੇਰੇ ਤੰਬੂ ਤੇ ਘੋੜਾ ਐਰਕੀ ਬੱਝਾ ਸੀ ਉਹਨਾਂ ਸੜਕ ਵੱਲ ਨੂੰ ਮੂੰਹ ਕਰਕੇ, ਉਹ ਕਿਹੜਾ ਇਲਾਕਾ ਸੀ, ਕਿੱਥੋਂ ਦਾ ਸੀ?
ਹਾਂ। ਜੀ।
ਮੈਂ ਕਿਹਾ ਵੀ ਉਹ ਮੈਨੂੰ ਅਜੇ ਬੱਚਾ ਹੀ ਦੱਸਿਆ ਇਹਨਾਂ ਨੇ।
ਜੀ।
ਮੈਂ ਕਿਹਾ ਵੀ ਅਜੇ ਬੱਚਾ ਹੈ, ਘੋੜੀਆਂ ਤੇ ਨਹੀਂ ਛੱਡਿਆ। ਉਹਦੇ ਯਾਰ ਉਹਦੀ ਤਾਂ ਹੈਡ ਹੂਡ ਬੜੀ ਉਹ ਘੋੜਿਆਂ ਜਿੱਡਾ ਤੂੰ। ਮੈਂ ਕਿਹਾ ਮੈਨੂੰ ਤਾਂ ਐਂ ਲੱਗਾ ਜਿਵੇਂ ਬੱਚਾ ਹੀ ਉਹਨਾਂ ਨੇ ਕਿਹਾ ਸੀ, ਤੇ ਆਹ ਤਾਂ ਹੁਣ ਤੁਹਾਡੇ ਤੋਂ ਪਤਾ ਲੱਗਾ ਵੀ ਘੋੜੀਆਂ ਤੇ ਛੱਡਿਆ ਆ।
ਠੀਕ ਹੈ।
ਤੇ ਉਹਨਾਂ ਨੂੰ ਅਜੇ ਮੈਨੂੰ ਉਹਨਾਂ ਨੇ ਦੋ ਤਿੰਨ ਵਾਰਾਂ ਪੁੱਛਿਆ ਵੀ ਯਾਰ ਸਾਨੂੰ ਉਹ ਘੋੜਾ ਸਾਰੇ ਘੋੜਿਆਂ ਚੋਂ ਪਾਸ
ਤੇ ਤੁਹਾਨੂੰ ਕਿੱਦਾਂ ਦੇ, ਕਿਉਂਕਿ ਤੁਸੀਂ ਵੀ ਜਿੱਦਾਂ ਮੈਂ ਭਰਾਵਾਂ ਨੂੰ ਕਿਹਾ ਵੀ ਵਾਹਵਾ ਪੁਰਾਣਾ ਕੰਮ ਹੈ ਆਪਣਾ, ਨਿਚੋੜ ਕੱਢਿਆ ਜ਼ਿੰਦਗੀ ਦਾ, ਤਜਰਬਾ ਜ਼ਿਆਦਾ ਹੈ, ਕੀ ਬਰੀਕੀਆਂ ਲੱਗਦੀਆਂ ਭਲਵਾਨ ਜੀ ਵਿਸ਼ੇ?
ਜੋ ਮਤਲਬ ਜੋ ਸਾਨ ਚ ਚਾਹੀਦਾ ਹੈ, ਜਮਲੇ ਜੱਟ ਨੇ ਗਾਇਆ, ਨੇਕ ਕੁੱਖ ਜਾਇਆਂ ਦੀ ਨਿਸ਼ਾਨੀ ਹੋ ਰਿਹਾ।
ਹੂੰ
ਇਹਦੀ ਨਿਸ਼ਾਨੀਆਂ ਹੀ ਸੰਨ ਵਾਲੀਆਂ ਜੀ ਇਹਦੀਆਂ ਸਾਰੀਆਂ।
ਵਾਹ ਜੀ ਵਾਹ, ਬਿਲਕੁਲ ਬਿਲਕੁਲ
ਉਹਨੇ ਜੰਬਲੇ ਨੇ ਬੋਲਿਆ ਸੀ, ਨੇਕ ਕੁੱਖ ਜਾਇਆਂ ਦੀ ਨਿਸ਼ਾਨੀ ਹੋ ਰਿਹਾ। ਇਹਦੀਆਂ ਨਿਸ਼ਾਨੀਆਂ ਆਹ ਸਾਰੇ ਸੰਨ ਵਾਲੇ ਆ ਵੀ ਕਿਸੇ ਦਿਨ ਸਾਨ ਇਹ ਪੂਰਾ ਜਿੱਦਣ 5-7 ਸਾਲ ਦਾ ਹੋ ਗਿਆ, ਲੋਕਾਂ ਨੂੰ ਦੱਸੂਗਾ ਵੀ ਮੈਂ ਸਾਨ ਹੈਗਾ।
ਜੀ।
ਹਾਂ, ਬਸ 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 ਬਸ।
ਬਾਕੀ ਝੋਨੇ ਵਾਲਾ ਪਿੰਡ ਆਂਦੇ ਹੁੰਦੇ ਸਿਆਣੇ, ਪਰਾਲੀ ਤੋਂ ਪਛਾਣਿਆ ਜਾਂਦਾ। ਇਹਨੇ ਦਿੱਖ ਦਿਖਾਉਣੀ ਸ਼ੁਰੂ ਕਰਤੀ ਵਿਸ਼ੇਰੇ ਨੇ ਵੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਪਿੱਠ ਪੂੜਾ ਭਲਵਾਨ ਜੀ ਬੜਾ ਚੰਗਾ ਹੈ।
ਜੋ ਅੱਖ ਉੱਖ ਇਹਨੂੰ ਲੱਗੀ ਆ, ਸਾਈਡ ਤੇ ਅੱਖ ਮੋਟੀ ਅੱਖ ਲੱਗੀ ਆ, ਕੰਨ ਜੋ ਮਾਰਵਾੜੀ ਕੰਨ ਲੱਗਾ ਏ।
ਗੁਲਾਬੀ ਪੁਣਾ ਬਹੁਤ ਆ
ਹਾਂ, ਹਾਰੀ ਸਾਰੀ ਨੁਕਰੇ ਘੋੜੇ ਨੂੰ ਪੈਰ ਪੂਰ ਫਿਰ ਬਹੁਤ ਸੋਹਣਾ ਲੱਗਾ ਜੀ।
ਜੀ।
ਮਹਾਰਾਜ ਨੇ ਜਿਵੇਂ ਨਾ ਕੋਈ 10 ਮਿੰਟ ਕੱਢ ਕੇ ਟਾਈਮ ਇਹ।
ਘਾਟ ਦੀ ਘੜੀ ਆ ਇਹਨੂੰ ਬਣਾਉਣ ਵਾਲੇ ਨੇ ਵੀ ਜਿੱਦਾਂ ਹੱਸਦੇ ਹੁੰਦੇ ਆ ਨਾ ਵੀ ਉਧਰ ਉਹਨੂੰ ਵੀ ਛੁੱਟੀ ਹੋਣੀ ਹੈ, ਉਹ ਵੀ ਘਰ ਦੀ ਘੁਰਦੀ ਨੂੰ ਉਹਨੇ ਪੇਕੇ ਘਲਾਇਆ ਹੋਣਾ, ਆਂਦਾ ਹੋਣਾ ਵੀ ਅੱਜ ਲਿਆ ਭੁਰਾ ਬਣਾ ਕੇ ਚਾਹ ਕਰੀ ਕਰੜੀ ਜੀ ਘੋੜਿਆਂ ਵਾਲਿਆਂ ਨੇ, ਅੱਜ ਘੋੜਾ ਬਣਾਉਣਾ ਹੈ ਸਰਖਾਬ।
ਹਾਂਜੀ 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 ਹਾਂਜੀ। ਤਾਂ ਉਧਰੋਂ ਮੇਰੇ ਵੀਰਾਂ ਨੇ ਪੈਸੇ ਵਾਲੀ ਰੜਕ ਕੱਢਤੀ ਨਾ, ਕਹਿੰਦੇ ਨਹੀਂ ਜੇ ਉਧਰੋਂ ਇਧਰੋਂ ਹੀ ਦੋਵਾਂ ਭਰਾਵਾਂ ਨੇ ਰਾਏ ਕਰਕੇ ਤੇ ਰੜਕਾਂ ਕੱਢਦੀਆਂ ਨਾ ਪੈਸੇ ਵਾਲੀ ਵੀ ਅੱਜ ਜਿੰਨੇ ਮਰਜ਼ੀ ਮੰਗਦੇ ਲੈ ਕੇ ਜਾਣਾ ਆ।
ਹਾਂ, ਜਿਹੜੀ ਚੀਜ਼ ਪਸੰਦ ਆ ਗਈ, ਦਿਲ ਨੂੰ ਲੱਗ ਗਈ ਹਨਾ, ਫਿਰ ਉਹ ਦੇਣ ਦੀ ਵੀ ਚੀਜ਼ ਉਹੀ ਆ ਜਿਹੜਾ ਤੁਸੀਂ ਕਿਸੇ ਨੂੰ ਘਾਟਾ ਪਾ ਕੇ ਨਹੀਂ ਆਉਂਦੇ।
ਬਸ ਬਸ। ਹਾਂ, ਮੈਨੂੰ ਤੇ ਇਹ ਬੜੀ ਖੁਸ਼ੀ ਹੋਈ ਯਾਰ ਕਿ ਸਾਡੇ ਉੱਤੇ ਤੰਬੂ ਜਿਹੜੇ ਥਾਂ ਤੇ ਵੀ ਘੋੜੀਆਂ ਚਲੋ ਬੰਨ੍ਹਦੀਆਂ ਹੁੰਦੀਆਂ, ਕਦੀ ਨਹੀਂ ਕਿਸੇ ਨੇ ਪੁੱਛਿਆ ਵੀ ਯਾਰ ਫਲਾਣਾ ਬੱਝਾ ਈ। ਐਰ ਕਿ ਮੈਨੂੰ ਬੜਿਆਂ ਬੰਦਿਆਂ ਨੇ ਪੁੱਛਿਆ, ਭਲਵਾਨ ਜਿਹੜਾ ਤੇਰੇ ਵਾਲੇ ਜਗ੍ਹਾ 'ਚ ਘੋੜਾ ਬੱਝਾ ਸੀ ਉਹ ਕਿੱਥੋਂ ਸੀ, ਕਿਵੇਂ ਸੀ, ਬੜਿਆਂ ਬੰਦਿਆਂ ਨੇ ਮੈਨੂੰ ਪੁੱਛਿਆ।
ਜੀ ਜੀ, ਚਲੋ ਖੁਸ਼ੀ ਹੁੰਦੀ ਆ ਵੀ ਜਦੋਂ ਭਰਾ ਵਾਧਾ ਨਾਲ, ਇਹ ਵੀ ਤੁਹਾਡੇ ਲਾਏ ਬੂਟੇ ਆ, ਤੁਹਾਡੀ ਹਨਾ ਰਾਏ ਲੈ ਕੇ ਚੱਲਦੇ ਆ ਬਾਈ ਹੁਣੀ ਜੀ।
ਹਾਂ, ਬਸ ਬਸ। ਹਾਂ, ਨਹੀਂ ਨਹੀਂ ਜੀ, ਆਪਣੇ। ਹਾਂਜੀ ਹਾਂਜੀ।
ਅੱਛਾ, ਆਪਾਂ ਨਾ ਹੁਣ ਫੀਸ ਬਾਰੇ ਵੀ ਚਾਨਣਾ ਪਾਉਣੇ ਆ, ਹੋਰ ਵੀ ਗੱਲਾਂ ਬਾਤਾਂ ਪੁੱਛਦੇ ਆ ਵੀ ਕੀ ਸੇਵਾ ਲੈਣਗੇ। ਪਹਿਲਾਂ ਨਾ ਆਪਣੇ ਨਾਲ ਵੀਰ ਬੈਠਾ ਪਰਲੇ ਪਾਸੇ ਆਕਾਸ਼ ਬਾਈ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਵਾਗਤ ਹੈ ਸੁੱਖ ਵੀਰੇ ਤੁਹਾਡਾ ਇੱਥੇ ਸਾਡੇ ਨਗਰ ਖੇੜੇ ਪਹੁੰਚਣ ਤੇ ਜੀ, ਤੇ ਜੀ ਆਇਆਂ ਆਖਦੇ ਜੀ ਤੁਹਾਨੂੰ।
ਧੰਨਵਾਦ, ਧੰਨਵਾਦ ਬਾਈ। ਬਾਈ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ
ਆਕਾਸ਼ ਬਾਈ, ਮੈਨੂੰ ਬਾਈ ਦੱਸਦਾ ਸੀਗਾ, ਪਿੰਕਾ ਕਹਿੰਦਾ ਵੀ ਬਾਈ ਨੇ ਵੀ 8-10 ਬਾਈ ਕੋਲੇ ਘੋੜੀਆਂ ਆ ਤੇ ਕਾਫੀ ਟਾਈਮ ਹੋ ਗਿਆ ਤਜਰਬਾ ਤੁਹਾਡਾ ਵੀ, ਕਹਿੰਦੇ ਵੀ ਛੋਟੀ ਉਮਰ ਤੋਂ ਰੱਖ ਲਈਆਂ ਘੋੜੀਆਂ।
ਜੀ।
ਇਹ ਘੋੜੇ 'ਚ ਤੁਸੀਂ ਕੀ ਦੇਖਿਆ?
ਇਸ ਘੋੜੇ ਦੇ ਵਿੱਚ ਪਹਿਲਾਂ ਤੇ ਸੁੱਖ ਵੀਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਨੈਚੁਰਲ ਸਪੋਰਟਲੈਸ ਹੈ, ਇਹਦੇ ਨਾਲ ਕੋਈ ਛੇੜਛਾੜ ਨਹੀਂ ਹੋਈ ਜੀ, ਔਰ ਵੱਖਰੀ ਬਲੱਡ ਲਾਈਨ ਦਾ ਘੋੜਾ ਸਾਡੇ ਏਰੀਆ ਦੇ ਵਿੱਚ ਆਇਆ ਜੀ, ਤੇ ਸਾਡੇ ਪਠਾਨਕੋਟ ਗੁਰਦਾਸਪੁਰ ਏਰੀਆ ਦੇ ਵਿੱਚ ਇਹ ਵਰਦਾਨ ਹੈ ਇੱਕ ਹਿਸਾਬ ਨਾਲ ਜੀ, ਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ, ਵੱਖਰੀ ਬਲੱਡ ਲਾਈਨਾਂ ਦਾ ਘੋੜੇ ਮਤਲਬ ਸਾਡੇ ਏਰੀਆ ਦੇ ਵਿੱਚ ਆ ਰਹੇ ਆ।
ਹੂੰ ਜੀ। ਹੂੰ ਵਾਹ ਜੀ ਵਾਹ ਜੀ। ਹੂੰ ਹੂੰ ਬਾਕੀ ਨਾ ਜਿੱਦਾਂ ਪਹਿਲਾਂ ਆਪਾਂ ਬਾਈ ਪਿੰਕੇ ਨੇ ਕਿਹਾ ਨਾ, ਆਪਾਂ ਚਲੋ ਸਾਰੇ ਭਰਾ ਨੇ ਆਪਣੇ, ਉਹ ਵੀ ਉਹਨਾਂ ਨੇ ਵੀ ਮਿਹਨਤ ਕੀਤੀ, ਮਾਲਵੇ ਵੱਲ ਨੂੰ ਵੀ ਆਪਾਂ ਜਾਂਦੇ ਆ ਹਨਾ, ਕਾਫੀ ਵੱਡੇ ਘੋੜੇ ਦੇਖਣ ਨੂੰ ਮਿਲਦੇ ਆ, ਮਹਿੰਗੀਆਂ ਬਰੀਡਾਂ ਵੇਖਣ ਨੂੰ, ਮਹਿੰਗੇ ਖੂਨ ਮਿਲਦੇ ਆ ਹਨਾ। ਤੇ ਹੁਣ ਮਾਝੇ ਵਾਲਿਆਂ ਨੇ ਵੀ ਬਹੁਤ ਤਰੱਕੀ ਕੀਤੀ ਇਸ ਬਾਰੇ ਪਾਸੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਬਾਈ?
ਬਿਲਕੁਲ ਜੀ ਬਿਲਕੁਲ। ਵੀਰ ਜੀ, ਇੱਥੇ ਮੈਂ ਤੁਹਾਨੂੰ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਤੁਹਾਡੀ ਵੀਡੀਓ ਵੇਖ ਕੇ ਆਪਾਂ ਇੱਕ ਸਾਲ ਪਹਿਲਾਂ ਮਿੱਡੇ ਗਏ ਹਾਂ ਜੀ ਘੋੜੀ ਭਰਾਉਣ, ਤੇ ਹੁਣ ਆਪਣੀ ਉਹਨਾਂ ਨਾਲ ਸੈਕਟਰੀ ਸਾਹਿਬ ਉਹਨਾਂ ਨਾਲ ਚੰਗੀ ਸੱਜਣਚਾਰੀ ਹੈ ਜੀ, ਤੇ ਹੁਣ ਉਹਨਾਂ ਨਾਲ ਇੱਕ ਦਿਨ ਗੱਪ ਲਾਉਣ ਡੇ ਹਾਂ ਤੇ ਮੈਂ ਉਹਨਾਂ ਨੂੰ ਕਿਹਾ ਵੀ ਹੁਣ ਅਸੀਂ ਨਹੀਂ ਆਇਆ ਕਰਨਾ ਤੁਹਾਡੇ ਕੋਲ ਉੱਥੇ ਮਾਲਵੇ 'ਚ, ਵੀ ਸਾਡੇ ਤੇ ਹੁਣ ਆਪਣੇ ਏਰੀਏ ਦੇ ਵਿੱਚ ਏਡੇ ਏਡੇ ਵਧੀਆ ਸਾਨ
ਜੀ। ਵਾਹ ਜੀ ਵਾਹ ਜੀ। ਹੂੰ ਹਾਂ ਹਾਂ ਜੀ
ਠੀਕ ਹੈ।
ਆ ਗਏ ਆ ਦੁਬਾਰੇ, ਤੇ ਹੁਣ ਤੇ ਕੋਈ ਗੱਲ ਹੀ ਨਹੀਂ ਉਹੋ ਜਿਹੀ ਜੀ, ਚੜ੍ਹਦੇ ਤੋਂ ਚੜ੍ਹਦੇ।
ਆ ਜੀ ਜੀ। ਚਲੋ ਵਧੀਆ ਗੱਲ ਹੈ, ਖੁਸ਼ੀ ਹੁੰਦੀ ਹੈ ਮਨ ਨੂੰ ਹਨਾ ਜਦੋਂ ਕੋਈ ਭਰਾ ਅੱਗੇ ਵੱਧਦੇ ਹੈ।
ਬਿਲਕੁਲ ਜੀ ਬਿਲਕੁਲ।
ਬਾਕੀ ਮਾਝੇ ਵਾਲੇ ਬਾਈ ਵਧਾਈ ਦੇ ਪਾਤਰੋ ਸਾਰੇ ਸੱਜਣੋ ਵੀ ਬਹੁਤ ਤਰੱਕੀ ਕੀਤੀ ਹੈ, ਘੋੜਿਆਂ ਵਾਲੇ ਪਾਸੇ ਵੀ ਟਾਈਮ ਦਿੱਤਾ, ਇਨਵੈਸਟਮੈਂਟ ਕੀਤੀ ਹੈ ਤੇ ਪ੍ਰਮਾਤਮਾ ਨੇ ਚਾਰ ਜਿਹੜੇ ਆ ਉਹ ਚੰਗੇ ਸੱਜਣ ਆਪਣੇ ਨਾਲ ਵੀ ਜੋੜਨੇ ਸ਼ੁਰੂ ਕਰਤੇ।
ਉਹਨੇ ਸੁਖਦੇਵ
ਘੋੜੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਉਹਨੇ ਮੁੰਡਾ ਨਾ ਅੰਗਰੇਜ਼ ਮਿੱਡੇ ਵਾਲਾ, ਉਹਨੇ ਵੀ ਮੈਨੂੰ ਪੁੱਛਿਆ ਵੀ ਭਲਵਾਨ ਉਹ ਬੰਦੇ ਘੋੜਾ ਲੈ ਕੇ ਆਏ ਸੀ, ਕਿਵੇਂ ਦਾ ਘੋੜਾ ਉਹਨਾਂ ਦਾ?
ਹਾਂਜੀ, ਅੱਛਾ ਜੀ, ਹਾਂ
ਉਹਨੇ ਵੀ ਪੁੱਛਿਆ, ਤੁਹਾਡੇ ਨਾਲ ਪ੍ਰੇਮ ਕਰਦੇ ਹੋ ਜੀ, ਜਿੰਨੇ ਵੀ
ਹਾਂਜੀ ਹਾਂਜੀ
ਜੀ
ਪ੍ਰੇਮ ਕਾਸ਼ ਕਰਦੇ ਤੁਹਾਡੇ ਨਾਲ,
ਹਾਂਜੀ ਹਾਂਜੀ।
ਜੀ।
ਉਹਨਾਂ ਸਾਰੇ ਭਰਾਵਾਂ ਨੇ ਮੈਨੂੰ ਪੁੱਛਿਆ।
ਚਲੋ ਵਧੀਆ ਗੱਲ ਆ ਬਾਈ, ਸਾਰਿਆਂ ਨੂੰ ਅੱਗੇ ਵਧਣਾ ਚਾਹੀਦਾ।
ਹਾਂਜੀ ਹਾਂਜੀ,
ਤੇ ਜਿਹੜੇ ਸਗੋਂ ਇਹ ਜਿਨ੍ਹਾਂ ਦਾ ਨਾਮ ਵੱਡਾ ਹੈ ਨਾ, ਉਹਨਾਂ ਦੇ ਵੀ ਜਿੱਦਾਂ ਬਾਈ ਹੋਣੀ ਅੱਗੇ ਹਨਾ, ਵੀ ਸਾਰਿਆਂ ਨੂੰ ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਹਨਾ। ਇਹ ਹਰੇਕ ਵੀਡੀਓ ਤੁਹਾਡੇ ਵਰਗੇ ਭਰਾ ਵੀ ਆਉਂਦੇ ਆ ਵੀ ਸਾਰਿਆਂ ਨੂੰ ਬੇਨਤੀ ਆ ਬਾਈ, ਕਿਸੇ ਦੀਆਂ ਲੱਤਾਂ ਨਾ ਖਿੱਚੋ, ਕਿਸੇ ਦੇ ਮਾੜਾ ਕਹਿਣ ਨਾਲ ਕੋਈ ਮਾੜਾ ਨਹੀਂ ਹੋ ਜਾਂਦਾ।
ਹਾਂਜੀ।
ਅਗਲਾ ਚਾਰ ਜੇ ਕਿਸੇ ਨੂੰ ਆਪਾਂ ਮਾੜਾ ਕਹਿੰਦੇ ਆ ਨਾ, ਅਗਲੇ ਦੇ ਸਗੋਂ ਆਪਾਂ ਮਾੜੇ ਕਰਮ ਧੋਨੇ ਆ, ਮੈਲ ਹੀ ਧੋਨੇ ਆ। ਤੇ ਬਹੁਤ ਵਧੀਆ ਗੱਲ ਆ ਬਾਈ ਜਿਹੜੇ ਭਰਾ ਇੱਕ ਦੂਜੇ ਦੀ ਸਪੋਰਟ ਕਰਦੇ ਆ। ਅੱਛਾ ਹੁਣ ਆ ਜਾਈਏ ਬਾਈ ਪਿੰਕੇ, ਆਪਾਂ ਇਹਦੀ ਫੀਸ ਵੀ ਦੱਸ ਦਈਏ ਭਰਾਵਾਂ ਨੂੰ ਵੀ ਕੀ ਚਾਰਜ ਲਾਉਂਗੇ, ਉਹਦੇ 'ਚ ਕੀ ਕੀ ਸੇਵਾ ਦਓਗੇ। ਡਾਕਟਰ ਸਾਹਿਬਾਨ ਕਿਹੜੇ ਆਉਂਦੇ ਜੀ ਇੱਥੇ?
ਡਾਕਟਰ ਜੀ ਨਵਜੀਤ।
ਨਵਜੀਤ ਆਉਂਦੇ ਆ।
ਹਾਂਜੀ ਹਾਂਜੀ, ਇੱਥੇ ਲੋਕਲ ਹੀ ਆਪਣੇ, ਜਦੋਂ ਵੀ ਬੁਲਾਈਏ ਆ ਜਾਂਦੇ, ਕੋਈ ਚੱਕਰ ਨਹੀਂ।
ਅੱਛਾ, ਤੇ ਇਹਦੇ ਜੀ ਜੀ, ਤੇ ਹੁਣ ਟੋਟਲ ਵੈਸੇ ਆਪਣੇ ਕੋਲ ਕਿੰਨੇ ਨਗ ਖੜੇ ਆ
ਸੁੱਖ ਫੀਸ ਦੀ ਮੈਂ ਗੱਲ ਕਰਦਾ, ਮੇਰੀ ਇਹਨਾਂ ਨਾਲ ਹੋ ਚੁੱਕੀ ਗੱਲ।
ਜੀ?
ਇਹ ਤਾਂ ਦੇ ਫੀਸ ਦੇ ਅਸੀਂ ਪਿਆਰ ਦੇ ਤੰਦ ਪਾਉਣੇ ਆ, ਫੀਸ ਫਾਸ ਦੀ ਤਾਂ ਵੱਖਰੀ ਗੱਲ ਆ, ਅਸੀਂ ਤੇ ਪਿਆਰ ਦੇ ਤੰਦ ਪਾਉਣੇ।
ਹਾਂ, ਅੱਛਾ
ਅੱਗੋਂ ਤੁਸੀਂ ਪੁੱਛ ਲਓ ਜੋ ਆਂਦੇ ਨੇ ਕਾਸ ਨਹੀਂ
ਜੀ ਜੀ ਜੀ, ਨਹੀਂ ਠੀਕ
ਨਹੀਂ ਭਲਵਾਨ ਜੀ, ਜੋ ਤੁਸੀਂ ਕਹਿ ਤਾ ਉਦਾਂ ਹੀ ਹੈ ਜੀ, ਸਹੀ ਗੱਲ ਹੈ ਜੀ।
ਬਸ ਬਸ ਪਿਆਰ ਦੇ ਤੰਦ ਪਾਉਣੇ ਆ।
ਇਹ ਵੀਰ ਦਾ
ਫੀਸਾਂ ਤੇ ਕਈਆਂ ਰੱਖੀਆਂ ਤੇ ਕਈਆਂ ਦੀਆਂ ਖਾਧੀਆਂ ਤੇ ਕਈਆਂ ਗਈਆਂ ਜੀ।
ਜੀ
ਜੇਪੀ ਵੀਰ ਦਾ ਛੋਟਾ ਵੀਰ ਜਿਹੜਾ ਨਾ USA ਆ, ਉਹਦੇ ਨਾਲ ਵੀ ਰਾਤੀ ਫੋਨ ਤੇ ਗੱਲ ਹੁੰਦੀ, ਤੁਹਾਡੇ ਫੋਨ ਆਉਣ ਤੋਂ ਬਾਅਦ ਉਹਦੇ ਨਾਲ ਗੱਲ ਹੁੰਦੀ ਸੀ।
ਜੀ ਜੀ,
ਉਹ ਵੀ ਇਹੋ ਗੱਲ ਹੀ ਕਹਿੰਦਾ ਸੀ, ਆਂਦਾ ਵੀ ਆਪਣਾ ਪਿਆਰ ਕਮਾਓ, ਠੀਕ ਆ, ਥੋੜਾ ਟਾਈਮ ਲੱਗਦਾ, ਪਿਆਰ ਕਮਾਓ।
ਹੂੰ ਜੀ,
ਦੁਨੀਆ ਦੇ ਵਿੱਚ ਇੰਨੀ ਗੱਲ ਦੱਸੋ ਵੀ ਕੋਈ ਚੀਜ਼ ਲਿਆਂਦੀ ਆ ਕਿਸੇ ਨੇ, ਰਿਜ਼ਲਟ ਆਏ ਘੋੜੇ ਦਾ ਫਿਰ ਪਤਾ ਲੱਗਦਾ ਹਨਾ।
ਹੂੰ ਜੀ।
ਵਧੀਆ, ਬਾਕੀ
ਯਾਨੀ ਕਿ ਕੋਈ ਨੰਬਰ ਪਾਰਟੀਕੂਲਰ ਦੱਸੋਗੇ ਵੀ ਇੰਨੀ ਕੋਈ ਕਹਿਣ ਨੂੰ ਕਿ ਜਾਂ ਕੀ ਹਿਸਾਬ ਕਿਤਾਬ ਵੀ?
ਦੱਸੋ ਭਲਵਾਨ।
ਬਹੁਤੀ ਗੱਲ ਤੇ ਸੁੱਖ ਕੀ ਕਰਨੀ ਆਈ ਤੇ ਇਹ ਆਖਾਂਗੇ ਗੁਰਦਾਸਪੁਰੀਆਂ ਨੂੰ ਵੀ ਤੁਹਾਡੇ ਕੋਲ ਬਹੁਤ ਵਧੀਆ ਚੀਜ਼ ਆਈ, ਫੀਸ ਦੀਆਂ ਗੱਲਾਂ ਪੈਸਿਆਂ ਦੀਆਂ ਗੱਲਾਂ ਤੇ ਬਾਅਦ ਚ ਆ, ਜੋ ਵੀਰ ਜੀ ਰੱਖਣਗੇ ਚਲੋ ਠੀਕ ਹੈ।
ਹੂੰ, ਵੀ ਸੇਵਾ ਲਓ ਜਿੰਨੀ ਲੈਣੀ ਜੀ ਜੀ,
ਆਪਣਾ ਇਹ ਲਾਭ ਉਠਾਓ ਇਹ ਘੋੜੇ ਤੋਂ ਜੀ, ਲਾਭ ਉਠਾਉਣ ਵਾਲੀ ਗੱਲ ਹੈ, ਕਿਉਂਕਿ ਚਲੋ ਮੈਨੂੰ ਜਿੱਥੋਂ ਤੱਕ ਰੈਡੀ ਹੈ ਘੋੜਾ ਫੇਰ ਪੁੱਠਾ ਮੁੜੂਗਾ,
ਹੂੰ
ਬਿਲਕੁਲ।
ਕਿਉਂਕਿ ਗੱਲਾਂ ਹੋ ਜਾਂਦੀਆਂ ਨੇ
ਹੂੰ
ਹੂੰ
ਵੀ ਕਈ ਵਾਰ ਨਿਕਲਦੀ ਗੱਲ ਨਿਕਲ ਆਉਂਦੀ ਹੈ ਵੀ ਜਦ ਘੋੜਾ ਸਸਤਾ ਦੇਤਾ, ਜੇ ਘੋੜਾ ਮਹਿੰਗਾ ਦੇਤਾ, ਜੇ ਘੋੜਾ ਬਾਅਦ ਚ ਪਤਾ ਲੱਗਦਾ ਜੀ ਘੋੜਾ ਜਿਵੇਂ ਨਾ ਫੇਰ ਉਹ ਮਤਲਬ ਜ਼ੋਰ ਲਾਉਣਗੇ ਪਿਛਲੇ।
ਜੀ ਜੀ, ਹੂੰ,
ਤੇ ਜਿਹੜਾ ਗੁਰਦਾਸਪੁਰੀਆਂ ਨੂੰ ਲਾਭ ਉਠਾਉਣਾ ਚਾਹੀਦਾ ਹੈ।
ਚਲੋ
ਫੀਸ ਤੇ ਰੱਖੀ ਹੈ ਵੀਰਾਂ ਨੇ 11,000 ਜੀ।
ਜੀ,
ਵੀ ਮਤਲਬ ਅੱਜ ਕੱਲ੍ਹ ਨਾ ਕੀ ਕਰਦੇ ਨੇ ਘੋੜਿਆਂ ਵਾਲੇ, ਬਾਹਰ 30 ਆ ਤੇ ਜਦੋਂ ਦੇਣ ਆਏ ਤੇ 11 ਵੀ ਫੜ ਲਈ ਜੀ।
ਹੂੰ ਹੂੰ
ਇਹਨਾਂ ਦਾ ਕਹਿਣ ਦਾ ਭਾਵ ਇਹ ਆ ਵੀ 11 ਤੋਂ 10 ਸਾਨੂੰ ਕੋਈ ਭੈਣ ਭਰਾ ਆਖੇ ਨਾ, ਵੀ ਜਿਹਨੇ 10 ਤੋਂ 11 ਆਖਣੀ ਉਹਨੂੰ ਫ੍ਰੀ ਭਰਾ ਸਕਦਾ ਹੈ, ਤੇ 15 ਹੀ ਕਿਸੇ ਤੋਂ ਮੰਗਦੇ ਨਹੀਂਗੇ ਵੀ 11 ਫੀਸ ਆ।
ਹੂੰ ਹੂੰ ਜੀ। ਆ ਫਿਰ ਇੰਨੀ ਕੁ ਤਾਂ ਚਲੋ ਜੈਨੂਅਨ ਹੈ ਫੀਸ, ਇਹ ਸਤਿਕਾਰ ਵੀ ਹੈ ਘੋੜਿਆਂ ਦਾ ਅਕਸਰ ਸਤਿਕਾਰ ਤੌਰ ਤੇ ਹੀ ਆ।
ਹਾਂ ਬਸ ਬਸ ਬਸ, ਇਹ ਸਤਿਕਾਰ ਤੌਰ ਤੇ ਹੈ ਜੀ, ਫੀਸ ਕਿਹੜੀ ਹੈ ਇਹ ਤੇ ਆਪਾਂ ਨੂੰ ਪਤਾ ਆ, ਇਹ ਤਾਂ ਸਤਿਕਾਰ ਤੌਰ ਤੇ ਆ।
ਹਾਂ ਜੀ, ਕਿਉਂਕਿ ਜਿਹੜਾ ਊੜਾ ਐੜਾ ਭਲਵਾਨ ਜੀ ਘੋੜਿਆਂ ਦਾ ਜਾਣਦਾ ਨਾ ਮਾੜਾ ਮੋਟਾ ਵੀ, ਉਹ ਬੰਦੇ ਨੂੰ ਤਾਂ ਵੀਡੀਓ ਤੋਂ ਪਤਾ ਲੱਗ ਜਾਣਾ ਵੀ ਕਿਹੜਾ ਖਾਨਦਾਨ ਹੈ ਦੋਵੇਂ ਪਾਸਿਓਂ, ਉਹ ਤਾਂ ਫੀਸ ਭਰਨ ਕੋਲੋਂ ਜੱਕਦਾ ਨਹੀਂ।
ਹਾਂਜੀ ਹਾਂਜੀ, ਬਸ ਜੀ ਬਸ।
ਹੁਣ ਜਿਹੜੇ ਮੇਰੇ ਵਰਗੇ ਨੂੰ ਨਹੀਂ ਪਤਾ ਉਹ ਅੜ ਜੇ ਤਾਂ ਸੌ ਵਾਰੀ ਅੜਦਾ ਰਹੇ ਬਈ ਹਨਾ, ਜਿਹਨੂੰ ਪਤਾ ਹੀ ਨਹੀਂ।
ਹਾਂਜੀ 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 ਹਾਂਜੀ।
ਜਿਹੜਾ ਜਾਣਦਾ ਹੈ ਡਿਫਰੈਂਟ ਲਾਈਨਾਂ ਬਾਰੇ ਜਾਂ ਜਿਹਨੂੰ ਪਤਾ ਹੈ ਖਾਨਦਾਨੀਆਂ ਬਾਰੇ, ਉਹ ਬੰਦਾ ਤਾਂ ਇਹਨੂੰ ਨਾਰਮਲ ਫੀਸ ਹੀ ਆ ਉਹਦੇ ਭਾਅ ਦੀ ਤਾਂ।
ਮੁੜ ਕੇ ਜੋ ਕੱਲ ਨੂੰ ਆਖਣਾ ਹੈ ਵੀ ਮੇਰੇ ਪਿੰਡੇ ਭਾਜੀ ਵਾਲੇ ਘੋੜੇ ਦਾ ਬੱਚਾ ਹੈ, ਤਾਂ ਹੁਣੇ ਹੀ ਆਪਾਂ ਫੀਸ ਦੇ ਕੇ ਭਰਾ ਕੇ ਕਿਉਂ ਨਹੀਂ ਆਂਦੇ ਓਰੀਜਨਲ ਆਂਦੇ ਵੀ ਪਿੰਡੇ ਭਾਜੀ ਵਾਲਾ ਘੋੜਾ ਇਹਦਾ ਬੱਚਾ ਹੈ ਨਾ।
ਹੂੰ ਹੂੰ, ਬਿਲਕੁਲ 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 ਬਿਲਕੁਲ।
ਹਾਂ।
ਬੜੀ ਵੱਡੀ ਗੱਲ ਕਹੀ ਭਲਵਾਨ ਨੇ ਵੀ ਜਦੋਂ ਆਪਾਂ ਬੱਚੇ ਕੱਲ ਨੂੰ ਜਵਾਨ ਹੋ ਜਾਂਦੇ ਆ, ਸੋਹਣੇ ਰੇਟਾਂ ਤੇ ਵਿਕਦੇ ਆ ਨਾ, ਫਿਰ ਹਰੇਕ ਹੀ ਕਈ ਵਾਰੀ ਕਹਿ ਦਿੰਦਾ ਬਾਈ ਵੀ ਇਹ ਫਲਾਣੇ ਦਾ ਯਾਰ, ਭਾਵੇਂ ਹੋਵੇ ਨਾ ਹੋਵੇ।
ਫਲਾਣੇ ਦਾ। ਹਾਂਜੀ
ਪਰ ਮੈਂ ਕਹਿੰਦਾ ਹੁੰਦਾ ਵੀ ਯਾਰ ਘੋੜੀਆਂ ਵਾਲੇ ਨੂੰ ਵੀ ਬੇਨਤੀ ਹੁੰਦੀ ਆ ਵੀ ਭਰਾ ਜਿਹਨੇ ਬੱਚਾ ਲੈਣਾ ਹੈ ਨਾ ਅੱਗੋਂ ਉਹ ਵੀ ਪੌਣ ਛਾਣ ਕਰਕੇ ਕਵੇ, ਤੇ ਜਿਹਨੇ ਮੰਨ ਲਓ ਵੇਚਣਾ ਹੈ ਉਹ ਉਹਦੇ ਗਾੜੀ ਵੀ ਹੱਥ ਜੋੜੇ ਆ ਵੀ ਭਰਾਵਾ ਤੂੰ ਵੀ ਕੋਈ 50,000 ਲੱਖ ਦੇ ਪਿੱਛੇ ਨਾ ਲੱਗ ਕੇ ਵੀ ਜਿਹੜੇ ਘੋੜੇ ਦਾ ਹੈਗਾ ਉਹਦਾ ਦੱਸਿਆ ਕਰੋ, ਵੀ ਦੂਜੇ ਨਾਮਵਾਰ ਘੋੜੇ ਦਾ ਨਾਂ ਨਾ ਲਿਆ ਕਰੋ, ਹਨਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਤੇ ਅੱਛਾ, ਫੀਸ ਰੱਖੀ ਹੈ ਭਰਾਵਾਂ ਨੇ ਜੀ ਸਿਰਫ 11,000 ਰੁਪਈਆ, ਤੁਸੀਂ ਘੋੜੇ ਤੋਂ ਸਰਵਿਸ ਲੈ ਸਕਦੇ ਹੋ। ਅੱਛਾ, ਇੱਧਰ ਬੈਠੇ ਨੇ ਆਪਣੇ ਨਾਲ ਫੌਜੀ ਸਾਹਿਬ। ਫੌਜੀ ਸਾਹਿਬ ਜੀ, ਤੁਸੀਂ ਵੀ ਇਹ ਦੋ ਚਾਰ ਲੈਣਾ ਦੱਸੋ ਘੋੜੇ ਬਾਰੇ, ਤੁਹਾਡੇ ਵੀ ਬਾਵੇ ਤਜਰਬਾ ਹੋ ਗਿਆ
ਘੋੜਾ ਇਹ ਤੇ ਇੱਕ ਡਿਫਰੈਂਟ ਲੈਂਡ ਆ, ਸਾਰੇ ਵੀਰਾਂ ਨੇ ਦੱਸ ਹੀ ਦਿੱਤਾ ਜੀ।
ਜੀ।
ਕਿਉਂ ਆਪਣੇ ਕੋਲ ਪਹਿਲੇ ਲੈਣਾ ਰੌਲੀ ਵਾਲੇ ਦੀਆਂ ਨੇ ਜਾਂ ਸਮੁੰਦਰ ਦੀਆਂ ਨੇ ਤੇ ਜਾਂ ਭਾਨੇ ਵਾਲੀ ਲੈਣ ਆ।
ਹੂੰ ਹਾਂਜੀ।
ਇਹ ਕਰਕੇ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਇਹਦਾ ਆਉਣ ਦਾ ਵੀ ਸਾਨੂੰ ਬੜੀ ਦੂਰ ਜਾਣਾ ਪੈਂਦਾ ਹੈਗਾ।
ਹੂੰ
ਕਈ ਵਾਰੀ ਆਪਾਂ ਉੱਥੋਂ ਪਹੁੰਚਦੇ ਪਹੁੰਚਦੇ ਘੋੜੀਆਂ ਆਂਡਾ ਤੋੜ ਜਾਂਦੀਆਂ ਸੀ, ਫਿਰ ਵਾਪਸ ਆਉਣਾ ਪੈਂਦਾ ਸੀਗਾ।
ਹੂੰ
ਵੀ ਅਗਲਾ ਕਹਿੰਦਾ ਜੀ ਘੋੜੀ ਤੇ ਆਂਡਾ ਤੋੜ ਗਈ 10 ਵਜੇ, ਤੁਸੀਂ 3 ਵਜੇ ਪਹੁੰਚਣ ਡਏ ਹੋ।
ਜੀ।
ਇਹ ਸਾਨੂੰ ਲਾਗੇ ਆਉਣ ਨਾਲ ਬਹੁਤ ਫਾਇਦਾ ਹੋ ਗਿਆ। ਦੂਜੇ ਵੀਰ ਹੋਣੀ, ਜੇਪੀ ਹੋਣੀ ਬਹੁਤ ਚੰਗੇ ਨੇ, ਕੋਈ ਇਹੋ ਜਿਹਾ ਰੱਟਾ ਨਹੀਂ।
ਹੂੰ
ਘੋੜੀ ਤੁਹਾਡੀ ਇੱਕ ਵਾਰੀ ਨਾ ਰਹੇ, ਦੋ ਵਾਰੀ ਨਾ ਰਹੇ, ਤਿੰਨ ਵਾਰੀ ਨਾ ਰਹੇ, ਘੋੜਾ ਦੇਣ ਤੇ ਇਹ ਤੁਹਾਨੂੰ ਉਹ ਜਿੱਦਾਂ ਪਹਿਲੀ ਵਾਰੀ ਗੱਲ ਕਰਨਗੇ ਉੱਦਾਂ ਹੀ ਤੁਹਾਡੇ ਨਾਲ ਗੱਲ ਕਰਨਗੇ, ਦੂਜੀ ਵਾਰੀ ਵੀ, ਤੀਜੀ ਵਾਰੀ ਵੀ ਉਸੇ ਮੂੰਹ ਨਾਲ ਹੀ ਗੱਲ ਕਰਨਗੇ।
ਹੂੰ ਇਹ ਵੀ ਮਹੱਤਵਪੂਰਨ ਗੱਲ ਆ ਸੱਜਣੋ ਵੀ ਤੁਹਾਡੀ ਘੋੜੀ ਗੱਭਣ ਕਰਾ ਕੇ ਦੇਣਗੇ, ਘੋੜੀ 'ਚ ਨੁਕਸ ਨਾ ਹੋਵੇ, ਬੰਦੇ ਨਹੀਂ ਭੱਜਣ ਵਾਲੇ ਯਾਰ, ਇਹ ਮੇਰੀ ਗਰੰਟੀ ਆ।
ਤੇ ਇਹ ਨਹੀਂ ਵੀ ਕਰਾ ਕੇ ਘੋੜੀ 'ਚ ਨੁਕਸ ਨਾ ਹੋਏ ਤੁਹਾਡੀ 'ਚ। ਹਾਂਜੀ ਹਾਂਜੀ।
ਦੋਵੇਂ ਭਰਾ ਨਾਲ ਬੈਠੇ ਆ, ਇਹ ਬੰਦੇ ਬਹੁਤ, ਇਹ ਨਹੀਂ ਵੀ ਮੂੰਹ ਤੇ ਬੈਠੇ ਮੈਂ ਕਹਿਣ ਡਿਆ, ਕਿਉਂਕਿ ਵੀਡੀਓ ਹੀ ਇਹ ਬਹਾਨੀ ਹੈ, ਬਾਅਦ 'ਚ ਤੁਹਾਨੂੰ ਕਿੱਥੇ ਦੱਸਾਂਗੇ ਇਕੱਲੇ ਇਕੱਲੇ ਨੂੰ ਵੀ ਬੰਦੇ ਘੈਂਟ ਆ। ਤੇ ਇੰਨਾ ਹੈ ਵੀ ਤੁਸੀਂ ਇੱਕ ਵਾਰੀ ਫੋਨ ਲਾ ਕੇ ਵਾਰਤਾਲਾਪ ਕਰਿਓ ਭਰਾਵਾਂ ਨਾਲ, ਤੁਹਾਨੂੰ ਬੋਲਬਾਣੀ ਤੋਂ ਹੀ ਪਤਾ ਲੱਗ ਜਾਣਾ ਵੀ ਕਿੰਨੇ ਘੈਂਟ ਬੰਦੇ ਆ। ਅੱਛਾ, ਹੋਰ ਗੱਲ ਫੌਜੀ ਸਾਹਿਬ?
ਬਾਕੀ ਬਸ ਜੀ ਘੋੜਾ ਸੋਹਣਾ ਆ ਤੇ ਸਾਰੇ ਵੀਰ ਮੇਰੇ ਘੋੜੀਆਂ ਭਰਾਓ, ਚੰਗੇ ਬੱਚੇ ਲਓ ਤੇ ਆਪਣੇ ਗੁਰਦਾਸਪੁਰ ਦਾ ਨਾਂ ਜਿਹੜਾ ਉੱਚਾ ਕਰੋ ਅੱਗੇ ਤੁਸੀਂ ਵੀ ਜੀ।
ਹੂੰ ਜੀ ਜੀ ਜੀ
ਬਾਕੀ ਸੁੱਖ ਦੀ ਗੱਲ ਇਹ ਆ, ਜੇ ਕਿਸੇ ਨੇ ਘੋੜੀ ਚੈੱਕ ਪਾਸ ਵੀ ਲੈਣੀ ਆ, ਉਹ ਵੀ ਸਾਡੇ ਕੋਲ ਡਾਕਟਰ ਹੈਗੇ ਆ, ਠੀਕ ਹੈ ਜੀ, ਚੈੱਕ ਪਾਸ ਵੀ ਦਾਂਗੇ।
ਜੀ। ਅੱਛਾ,
ਜੇ ਕਿਸੇ ਨੇ ਛੱਡ ਕੇ ਜਾਣੀ ਆ, ਉਹ ਵੀ ਰੱਖਾਂਗੇ ਘੋੜੀ।
ਹਾਂ
ਆਪਣੇ ਕੋਲ ਰਹਿਣ ਦਾ ਸਾਰਾ ਕੁਝ ਟਿਕਾਣਾ ਪੂਰਾ ਵਾ, ਠੀਕ ਹੈ ਜੀ।
ਜੀ। ਵੀ ਤੁਹਾਨੂੰ ਕੋਈ ਉਹਦਾ ਮੰਨ ਲਓ ਉਹ ਵੀ ਗੱਲ ਹੁਣ ਤੋਰ ਲਈਏ ਪਿੰਕੇ ਵੀਰ ਵੀ ਜਿੱਦਾਂ ਹਫ਼ਤੇ 10 ਦਿਨ ਦੀ ਤੇ ਕੋਈ ਗੱਲ ਹੀ ਨਹੀਂ ਹੁੰਦੀ, ਜੇ ਕੋਈ ਭਰਾ ਚੈੱਕ ਪਾ 2 ਮਹੀਨੇ 2.25 ਮਹੀਨਿਆਂ ਤੋਂ ਖੜੂਗਾ ਤੇ ਉਹਦੀ ਕੋਈ ਮੰਨ ਲਓ ਚਾਰਜ ਲਾਓਗੇ
ਕਮਰੇ ਬਣ ਕੋਈ ਚੱਕਰ ਨਹੀਂ, ਉਹਦੀ ਜੋ ਅਲੱਗ ਫੀਸ ਚੱਲਦੀ ਹੈ ਭਾਜੀ, ਉਹ ਉਦਾਂ ਹੀ ਕਰ ਲਾਂਗੇ, ਜੋ ਐਡਜਸਟਮੈਂਟ ਹੋਊਗਾ ਆਪਾਂ ਜੋ ਕਰ।
ਜੋ ਮੰਨ ਲਓ ਚੱਲਦਾ ਮਾਰਕੀਟ 'ਚ ਜੀ।
ਹਾਂਜੀ ਹਾਂਜੀ, ਜੋ ਮਾਰਕੀਟ ਚੱਲਦਾ ਉਦਾਂ ਹੀ ਐਡਜਸਟਮੈਂਟ ਕਰ ਲਾਂਗੇ।
ਠੀਕ ਹੈ ਜੇਪੀ ਬਾਈ, ਹੋਰ ਕੋਈ ਗੱਲਬਾਤ ਦਿਲ 'ਚ? ਹਾਂਜੀ ਹਾਂਜੀ, ਦੱਸੋ ਤੁਸੀਂ ਪਹਿਲਾਂ।
ਬਾਕੀ ਡਾਕਟਰ ਸਾਡੇ ਕੋਲ ਆਉਂਦੇ ਆ, ਠੀਕ ਹੈ ਜੀ।
ਹਾਂ
ਜਦੋਂ ਘੋੜੀ ਕੋਈ ਆਉਂਦੀ, ਅਸੀਂ ਪਹਿਲਾਂ ਡਾਕਟਰ ਕੋਲ ਚੈੱਕ ਕਰਾ ਕੇ ਫਿਰ ਘੋੜੀ ਮਿਲਾਈ ਦੀ ਹੈ, ਠੀਕ ਹੈ ਜੀ।
ਜੀ ਜੀ,
ਬਾਕੀ ਜੋ ਡਾਕਟਰ ਦਾ ਹੋਊਗਾ, ਜੋ ਹਿਸਾਬ ਕਿਤਾਬ ਹੋਊ, ਅਸੀਂ ਆਪੇ ਕਰ ਲਾਂਗੇ।
ਐਡਜਸਟ ਕਰੋ। ਠੀਕ ਹੈ ਜੀ।
ਹਾਂ, ਠੀਕ ਹੈ।
ਅੱਛਾ ਜੇਪੀ ਵੀਰ, ਤੁਹਾਡੇ ਵੱਲੋਂ ਕੋਈ ਗੱਲਬਾਤ?
ਠੀਕ ਆ ਭਾਈ, ਵਧੀਆ।
ਉਹ ਤਾਂ ਵਧੀਆ ਹੀ ਆ, ਮੈਨੂੰ ਦੱਸਣ ਦਾ ਇਹ ਭਲਵਾਨੀ ਇੱਕ ਕੌਡੀ ਪਾ ਲਈਏ।
ਹਾਂਜੀ ਹਾਂਜੀ।
ਸੁੱਖ ਸ਼ੌਂਕ ਦੀ ਗੱਲ ਸੁਣ ਲਓ।
ਹਾਂਜੀ ਹਾਂਜੀ
ਇਹ ਸਾਡੇ ਚਾਚੇ ਨੇ ਤੋਂ 50-60 ਕਿੱਲੇ ਥਾਂ ਹੈ, ਸ਼ਹਿਰ ਉੱਠ ਰਿਹਾ ਬਹੁਤ ਵੱਡਾ, ਤੇ ਇਹਦੇ ਮੁੰਡੇ ਆ ਬੜੇ ਸੈਟਲ ਨੇ, ਤੇ ਇਹਦੇ ਮੁੰਡੇ ਇਹ ਪਿੰਡ ਰਹਿੰਦਾ ਵਾ, ਬਾਕੀ ਜੀ ਸਾਰੇ ਸ਼ਹਿਰ ਰਹਿੰਦੇ ਆ, ਸਿਰਫ ਘੋੜੀਆਂ ਖਾਤਰ।
ਜੀ ਜੀ ਜੀ। ਹੂੰ ਹੂੰ
ਘੋੜੀ ਕੋਈ ਗੱਲ ਬਣ ਗਈ, ਇਹਨੂੰ ਪੁਲਿਸ ਚੁੱਕ ਕੇ ਲੈ ਗਈ।
ਹਾਂ
ਇਹ ਰਾਤ ਪੁਲਿਸ ਵਾਲੇ ਨਾਲ ਆਂਦਾ, ਮੇਰੀ ਗੱਲ ਸੁਣੋ, ਜੋ ਮਰਜ਼ੀ ਕਰ ਲਿਓ, ਮੈਨੂੰ ਇੱਕ ਵਾਰ ਪੱਠੇ ਵੇਖ ਆਉਣ। ਘੋੜੀਆਂ ਨੂੰ ਉਹਨਾਂ ਨੂੰ ਆਂਦਾ, ਉਹ ਆਂਦਾ ਵੀ ਤੇਰਾ ਇਹ ਪ੍ਰੇਮ ਹੋ ਗਿਆ, ਇਹ ਨਹੀਂ ਤੈਨੂੰ ਛੱਡ ਸਕਦੇ, ਇੰਨਾ ਪ੍ਰੇਮ ਕਰਦਾ ਇਹ ਘੋੜੀਆਂ ਨਾਲ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ, ਪ੍ਰੇਮ ਦੇ ਤੰਦ ਹੀ ਆ ਭਲਵਾਨ ਜੀ। ਜੇ ਆਪਾਂ ਇੱਥੇ ਚਾਰ ਭਰਾ ਬੈਠੇ ਆ ਨਾ, ਤੇ ਇਹ ਇਹਨਾਂ ਨਾਲ ਮੋਹ ਹੀ ਆ, ਇਹਨਾਂ ਦਾ ਸਤਿਕਾਰ ਹੀ ਆ, ਤੇ ਇਹਨਾਂ ਦੇ ਖਾਤਰ ਹੀ ਆਪਣੇ ਨਾਲ ਚਾਰ ਭਰਾ ਜੁੜੇ ਹੋਏ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਆ ਕਬੂਤਰ ਵੀ ਵਾਹਵਾ ਉਡਾਉਂਦੇ ਫਿਰਦੇ, ਵਾਈਆਂ ਦਾ ਬੰਡਲ ਰੱਖਿਆ ਏਡਾ, ਮਹਾ ਪਤਾ ਨਹੀਂ ਇਹ ਪਤੰਦਰ ਕੀ ਕੀ ਕਰਨ ਲੱਗੇ ਆ।
ਹਾਂਜੀ, ਵੀਰਾਂ ਨੂੰ ਬੜਾ ਸ਼ੌਂਕ ਹੈ। ਆਹੋ, ਕਬੂਤਰਾਂ ਦਾ ਬਹੁਤ ਸ਼ੌਂਕ ਹੈ ਇਹਨਾਂ ਨੂੰ।
ਤੇ ਉਹ ਬਾਈ ਹੋਣੀ ਆਂਦੇ ਵੀ ਇੱਥੇ ਸਾਡੇ ਲੁੱਲ ਜਾਂ ਉਹ ਬਾਜ ਪੈਂਦਾ, ਤੇ ਅਸੀਂ ਉਹਨੂੰ ਡਰਾਉਣ ਲਈ ਰੱਖੀਆਂ ਵਾਈਆਂ।
ਹਾਂਜੀ ਹਾਂਜੀ, ਠੀਕ
ਹਾਂਜੀ ਹਾਂਜੀ।
ਹਾਂ, ਚਲੋ ਵਧੀਆ ਗੱਲ ਆ ਬਾਈ।
ਠੀਕ ਹੈ ਜੀ।
ਜਿਹੜਾ ਸ਼ੌਂਕ ਆ ਨਾ ਭਲਵਾਨ ਜੀ, ਅੱਗੇ ਗੱਲ ਕਰਦੇ ਨੇ, ਇਹ ਬੰਦੇ ਨੂੰ ਬੰਦਾ ਬਣਾਉਣ ਦੇ ਵਿੱਚ ਬੜੀ ਭੂਮਿਕਾ ਨਿਭਾਉਂਦਾ ਹੈ, ਬੰਦੇ ਦੀਆਂ ਟੈਨਸ਼ਨਾਂ ਦੂਰ ਕਰਦਾ ਹੈ।
ਹਾਂਜੀ ਹਾਂਜੀ।
ਜਿਹੜੀ ਅੱਜ ਕੱਲ੍ਹ ਦੀ ਜਿਹੜੀ ਫਸਵੀਂ ਜ਼ਿੰਦਗੀ ਆ, ਬਿਜ਼ੀ ਮਾਹੌਲ ਚਾਲ ਆ ਨਾ, ਉਹਦੇ ਤੋਂ ਬੰਦਾ ਟੈਨਸ਼ਨ ਫ੍ਰੀ ਹੋ ਜਾਂਦਾ ਇੰਨਾ ਚਾਹੁੰਦਾ।
ਇਹ ਮੇਰੀ ਗੱਲ, ਘੋੜੀ ਘੋੜਾ ਤੇ ਕਿਹੋ ਜਿਹੀ ਚੀਜ਼ ਹੈ, ਜਿੱਦਣ ਗਏ ਤੇ ਇਹ ਆਖੇ ਮੇਰਾ ਸਰੀਰ ਨਹੀਂ ਠੀਕ ਹੈ, ਤੇ ਉਹ ਜਿਹੜਾ ਜੇਸੀਬੀ ਚਲਾਉਣ ਡਿਆ ਸੀ ਨਾ ਬੰਦਾ, ਉਹ ਥੜਾ ਬਣਾਉਣਾ ਸੀ ਘੋੜੇ ਵਾਲਾ, ਤੇ ਉਹ ਤੋਂ ਸਹੀ ਨਾ ਬਣੇ, ਉਹਨੂੰ ਕਹਿੰਦਾ ਤੂੰ ਥੱਲੇ ਆ ਜਾ, ਮੈਂ ਆਪ ਚਲਾਉਣਾ।
ਹੂੰ ਹੂੰ ਅੱਛਾ,
ਇਹ ਆਪ ਚਲਾਉਣ ਡਿਆ ਪਿਆ, ਉਹਨੂੰ ਥੱਲੇ ਤਾਰ ਕੇ। ਪਹਿਲੋਂ ਆ ਕੇ ਮੇਰੇ ਤੋਂ ਹਿੱਲਿਆ ਨਹੀਂ ਜਾਂਦਾ, ਮੁੜ ਕੇ ਉਹ ਟਰੈਕਟਰ ਫੜ ਕੇ ਚਲਾਉਣ ਡਿਆ।
ਆਹ ਸ਼ੌਂਕ ਜੇਸੀਬੀ ਦਾ ਵੀ ਆ ਵੀਰ ਨੂੰ, ਹਨਾ ਜੀ।
ਬਸ ਬਸ, ਹਾਂ।
ਲੈ ਵੀ ਸੱਜਣੋ, ਕੋਈ ਵੀਡੀਓ ਤਾਂ ਕਹਿ ਦਈਏ ਵੀ ਇੰਟਰਵਿਊ ਤਾਂ ਨਹੀਂ, ਹੱਸੀਆਂ ਖੇਡੀਆਂ ਕਰੀਆਂ ਨੇ। ਕਿਵੇਂ ਗੱਲਾਂ ਬਾਤਾਂ ਲੱਗੀਆਂ, ਕਿਵੇਂ ਭਰਾਵਾਂ ਦਾ ਨਵਾਂ ਵਛੇਰਾ ਲੱਗਾ, ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ, ਦੱਬ ਕੇ ਸਪੋਰਟ ਕਰਿਓ। ਜਿਹੜੇ ਵੀ ਭਰਾ ਚਾਹੁੰਦੇ ਨੇ ਕਿ ਮਾਝੇ ਧਰਤੀ ਦੇ ਵਿੱਚ ਹੋਰ ਇਦਾਂ ਦੇ ਨਗੀਨੇ ਖੜਨ, ਵਧੀਆ ਬੱਚੇ ਪੈਦਾ ਹੋਣ, ਤੇ ਦਿਲੋਂ ਜਿਹੜੇ ਚਾਹੁੰਦੇ ਆ ਨਾ, ਦਿਲੋਂ ਪਿਆਰ ਮੁਹੱਬਤ ਕਰਦੇ ਆ, ਇਹਨਾਂ ਨਾਲ ਇਸ਼ਕ ਰੱਖਦੇ ਆ ਘੋੜਿਆਂ ਘੋੜੀਆਂ ਨਾਲ, ਤੇ ਉਹ ਮੇਰੇ ਭਰਾ ਦੋ ਕੰਮ ਜ਼ਰੂਰ ਕਰ ਦਿਓ। ਇੱਕ ਤਾਂ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਪਹਿਲਾ ਕੰਮ ਇਹ ਕਰਨਾ ਸ਼ੇਅਰ ਵਾਲਾ, ਤੇ ਦੂਜਾ ਕੰਮ ਭਰਾ ਨੂੰ ਵਧਾਈਆਂ 20 ਫੋਨ ਲਾ ਕੇ ਦੇ ਦਿਓ। ਬੰਦੇ ਦਾ ਦਾਣਾ ਪਾਉਣ ਵਾਲੇ ਦਾ ਹੌਸਲਾ ਵੱਧ ਜਾਂਦਾ ਸੱਜਣੋ, ਹੋਰ ਤਾਂ ਕੋਈ ਵੱਡੀ ਗੱਲ ਨਹੀਂ। ਬਾਕੀ ਕਿਵੇਂ ਲੱਗੀ, ਬਹੁਤ ਹੀ ਜਲਦ ਅਗਲੀ ਵੀਡੀਓ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਆ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਦ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਸਾਰੇ ਸੱਜਣਾ ਧੰਨਵਾਦ ਬਾਈ।
ਧੰਨਵਾਦ।
ਓਕੇ ਸੱਜਣੋ, ਮਾਰ ਦਿਓ ਸ਼ੇਅਰ, ਧੰਨਵਾਦ।